ਮੇਰਾ ਨਾਮ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਆ ਤੇ ਮੈਂ ਸ੍ਰੀ ਅਮਰitsar ਸਾਹਿਬ ਜੀ ਦਾ ਰਹਿਣ ਵਾਲਾ ਹਾਂ ਤੇ ਅੱਜ ਉਹ ਮੈਂ ਮਾਡਲ ਤਿਆਰ ਕੀਤੇ ਹੈ ਪੰਜ ਧਾਰਮਿਕ ਸਥਾਨਾਂ ਦੇ ਮਾਡਲ ਹੈ ਜੋ ਕਿ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋ ਰਿਹਾ ਹੈ ਹਿਸਟਰੀ ਦੇ ਵਿੱਚ ਬਣਨ ਜਾ ਰਹੀ ਹੈ ਕਿ ਅਮਰitsar ਤੋਂ ਚੱਲ ਕੇ ਫਿਲੀਪੀਨ ਦੇ ਇੱਕ ਸਿਕ ਅਜਾਇਬ ਘਰ ਦੇ ਵਿੱਚ ਜੋ ਕਿ ਉਰਦਾਨੀਤਾ ਸਿਟੀ ਦੇ ਵਿੱਚ ਗੁਰਸ਼ਬਦ ਪ੍ਰਕਾਸ਼ ਗੁਰਦੁਆਰੇ ਦੇ ਵਿੱਚ ਸਜਬਤ ਹੋਣਗੇ ਤੇ ਇਹ ਜੋ ਮਾਡਲ ਨੇ ਸ੍ਰੀ ਦਰਬਾਰ ਸਾਹਿਬ ਅਮਰitsar ਸਾਹਿਬ ਜੀ ਦਾ ਸ੍ਰੀ ਨਨਕਾਣਾ ਸਾਹਿਬ ਤਖਤ ਸ੍ਰੀ ਕੇਸਗੜ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਅਤੇ ਛੋਟੇ ਸਹਿਬਜ਼ਾਦਿਆਂ ਦਾ ਸ਼ਹੀਦੀ ਬਾੜਾ ਜੋ ਨੀਅਾਂ ਚ ਖਲੋਤਿਆਂ ਦਾ ਜੋ ਦ੍ਰਿਸ਼ ਹੈ ਉਸ ਨੂੰ ਦਰਸਾਉਂਦੇ ਮਾਡਲ ਤਿਆਰ ਕਿਥੇ ਗਏ ਕਿ ਮਕਸਦ ਕੀ ਇਹ ਜੋ ਮੇਨ ਮਕਸਦ ਹੈ ਸਿੱਖ ਇਤਿਹਾਸ ਦਾ ਪ੍ਰਚਾਰ ਪ੍ਰਸਾਰ ਪੂਰੀ ਦੁਨੀਆ ਦੇ ਵਿੱਚ ਹੋਵੇ ਉਸ ਇਤਿਹਾਸ ਨੂੰ ਦਰਸਾਉਂਦਾ ਕਿਉਂਕਿ ਜਿੱਥੇ ਇਤਿਹਾਸਕ ਮਾਡਲ ਸਿਸ਼ੋਬਿਤ ਹੋਣਗੇ ਨਾਲ ਨਾਲ ਸੋਚਾ ਇਤਿਹਾਸ ਅਨੇਕ ਨੇ ਅਲੈਕਾ ਨਿਕਾਂ ਭਾਸ਼ਾਵਾਂ ਦੇ ਵਿੱਚ ਨਾਲ ਲਿਖਿਆ ਜਾਏਗਾ ਤੇ ਮੇਨ ਮਕਸਦ ਜਿਹੜਾ ਹੁੰਦਾ ਸਾਡਾ ਯੂਥ ਹੈ ਕਿਤੇ ਨਾ ਕਿਤੇ ਵਿਦੇਸ਼ਾਂ ਦੇ ਵਿੱਚ ਬਹਿ ਕੇ ਕੁਝ ਕੰਟਰੀਆਂ ਦੇ ਵਿੱਚ ਇਤਿਹਾਸ ਤੋਂ ਦੂਰ ਹੁੰਦਾ ਜਾ ਰਿਹਾ ਉਸ ਇਤਿਹਾਸ ਨੂੰ ਹਿਰਦਿਆਂ ਵਿੱਚ ਜਿੰਦਾ ਰੱਖਣ ਦੇ ਲਈ ਉਪਰਾਲਾ ਕੀਤਾ ਗਿਆ ਕਿਹਦੇ ਦਾ ਜਾਣਦੇ ਕਿੰਨੇ ਮੁੜ ਜਾਣਗੇ ਕਿਸਤਾ ਦਾ ਇਹ ਸ਼ਿਪਿੰਗ ਰਾਹੀਂ ਬੜੀ ਜਲਦੀ ਉੱਥੇ ਫਿਲੀਪੀਨ ਦੇ ਵਿੱਚ ਭੇਜੇ ਭੇਜੇ ਜਾਣਗੇ ਤੇ ਜ਼ਿਕਰਯੋਗ ਹੈ ਕਿ ਜਦੋਂ ਉੱਥੋਂ ਸੰਕਟਾ ਵੱਲੋਂ ਹੁਕਮ ਲਾਇਆ ਗਿਆ ਕੀ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਇੱਥੇ ਸਿੱਖ ਜਾਇਬ ਦੇ ਵਿੱਚ ਭੇਜੇ ਜਾਣ ਜਾਇਬਕਰ ਦੇ ਵਿੱਚ ਤਾਂ ਦਾਸ ਕੈਨੇਡਾ ਦੀ ਧਰਤੀ ਤੋਂ ਸਪੈਸ਼ਲ ਚੱਲ ਕੇ ਇੱਥੇ ਇਹ ਮਾਡਲ ਤਿਆਰ ਕਰਕੇ ਮੇਰੀ ਟੀਮ ਹੈਗੀ ਹੈ ਮੇਰਾ ਪਰਿਵਾਰ ਹੈ ਸਾਰੇ ਨਾਲ ਮਿਲ ਕੇ ਅਸੀਂ ਮਾਡਲ ਤਿਆਰ ਕੀਤੇ ਹੈ ਤੇ ਇਹ ਮਾਡਲ ਸੋਲਿਡ वुਡ ਫਾਈਬਰ ਤੇ ਸੋਲਿਡ ਜਿਹੜੇ ਪੇਂਟ ਹੁੰਦੇ ਆ ਆਟੋ ਪੇਂਟ 2K ਉਹਨਾਂ ਨੂੰ ਯੂਜ਼ ਕਰਕੇ ਬਣਾਏ ਗਏ ਇਹ ਲਾਈਫ ਟਾਈਮ ਇਹਨਾਂ ਦੀ ਮੁਨਿਆਦ ਹੈ ਤੇ ਇਹਨਾਂ ਨੂੰ ਅਜਾਇਬ ਘਰਾਂ ਦੇ ਨਾਲ-ਨਾਲ ਜਿਹੜੇ ਨਗਰ ਕੀਰਤਨ ਆ ਜਾਂ ਹੋਰ ਅਸਥਾਨਾਂ ਤੇ ਵੀ ਸਜੋਬਿਤ ਕੀਤਾ ਜਾ ਸਕਦਾ ਜਿਸ ਦੇ ਨਾਲ ਕੀ ਦੇਸ਼ ਦੇ ਇਥੇ ਸੰਕਟਾਂ ਲਾਹਾ ਲੈ ਸਕਦੀ ਹੈ। ਹੁਣ ਤੱਕ ਕੀ ਪ੍ਰਾਪਤ ਇਸ ਤੋਂ ਇਲਾਵਾ ਜਿਹੜੇ ਹੈਗੇ 17 ਵਰਲਡ ਰੈਕੋਰਡਸ 7 ਨੈਸ਼ਨਲ ਰਿਕਾਰਡ ਮੇਰੇ ਨਾਂ ਤੇ ਦਰਜਾ ਤੇ ਇਹਨਾਂ ਦੇ ਬਲਬੁੱਤੇ ਤੇ 10 ਨੂੰ ਪਿਛਲੇ 3 ਸਾਲ ਪਹਿਲਾਂ ਕੈਨੇਡੀਅਨ ਗਵਰਨਮੈਂਟ ਨੇ ਡਾਇਰੈਕਟ ਪੀਆਰ ਸਨੇ ਪ੍ਰਵਾਰ ਦਿੱਤੀ ਸੀ। ਤੇ ਇਹਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੂਗਾ ਕਿ ਦਸਾਂ ਪਾਸ਼ਾ ਦੇ ਜਨਮ ਸਥਾਨਾਂ ਦੇ ਮਾਡਲ ਪਾਕਤਰ ਸਾਹਿਬਾਂ ਦੇ ਮਾਡਲ ਵੀ ਦਸ ਲੋ ਬਣਾਏ ਗਏ ਨੇ। ਹੋਰ अनेका ਪਾਕਿਸਤਾਨ ਦੇ ਵੀ ਗੁਰਦੁਆਰਾ ਸਾਹਿਬ ਦੇ ਮਾਡਲ ਬਣਾਏ ਨੇ ਜੂਨ 1984 ਕੱਲੂ ਘਾਰੇ ਦਾ ਵੀ ਮਾਡਲ ਦਾਸਮੋ ਬਣਾ ਕੇ अनेका ਲੋਕਾਂ ਦੇ ਵਿੱਚ ਦਿੱਤਾ ਗਿਆ ਹੈ ਤੇ ਮੇਰਾ ਮੇਨ ਮਕਸਦ ਇਹ ਹੀ ਹੁੰਦਾ ਹੈ ਇਸ ਕਲਾ ਦੇ ਨਾਲ ਨਾਲ ਜੋ ਸਿੱਕੇ ਇਤਿਹਾਸ ਹੈ ਸਾਡਾ ਦੇਸ਼ ਦੇਸ਼ ਦੇ ਵਿੱਚ ਪਹੁੰਚ ਸਕੇ ਇਤਿਹਾਸ ਦੇ ਪਹਿਲੀ ਵਾਰੀ ਹੋ ਰਿਹਾ ਹੈ ਕਿ ਫਿਲੀਪੀਨ ਦੀ ਧਰਤੀ ਤੇ ਕੋਈ ਸਿੱਕਾ ਜਾਇਬਕਰ ਬਣਿਆ ਹੋਵੇ ਕਿਉਂਕਿ ਮੇਰੇ ਮਿੱਤਰ ਨੇ ਸਰਦਾਰ ਹਰਪਿੰਦ ਸਿੰਘ ਜੀ ਮਖੂਜੋ ਕੌਮੀ ਬੁਲਾਰੇ ਨੇ ਤੇ ਉਹਨਾਂ ਵੱਲੋਂ ਅਤੇ ਸਮੂਹ ਸੰਤਾਂ ਜਿਹੜੀਆਂ ਹੈਗੀਆਂ ਉਰਦਾਂ ਦੇਤਾ ਸਿਟੀ ਦੀਆਂ ਫਿਲੀਪੀਨ ਤੋਂ ਉਹਨਾਂ ਵੱਲੋਂ ਹੁਕਮ ਲਾਇਆ ਗਿਆ ਸੀਗਾ ਕਿ ਇਸ ਤਰ੍ਹਾਂ ਦਾ ਜੋ ਅਜਾਇਬ ਘਰ ਬਣਾ ਕੇ ਸਾਡੀ ਕੌਮ ਨੂੰ ਸਮਰਪਿਤ ਕੀਤਾ ਜਾਵੇ ਤੇ ਮੇਰੇ ਮਨ ਨੂੰ ਬੜੀ ਪ੍ਰਸੰਤਾ ਹੁੰਦੀ ਮੈਂ ਸ਼ੁਕਰ ਅਦਾ ਕਰਦਾ ਗੁਰੂ ਰਾਮਦਾਸ ਪਾਸ਼ਾ ਜੀ ਦੇ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸੇਵਾ ਦਾਸ ਦੇ ਪਾਸੋਂ ਲਈ ਨੈਕਸਟ ਬੜੀ ਜਲਦੀ ਆਪਾਂ ਖਾਲਸਾ ਰਾਜ ਨੂੰ ਸਮਰਪਿਤ ਕਰਦੇ ਕੋਈ ਮਾਡਲ ਲੈ ਕੇ ਆਵਾਂਗੇ ਜਿਹਦੇ ਨਾਲ ਸਾਡੇ ਸਿੱਖ ਇਤਿਹਾਸ ਤੋਂ ਪੂਰੀ ਦੁਨੀਆ ਜਾਣੂ ਹੋ ਸਕੇ ਬੜੀ ਜਲਦੀ ਕਿਸੇ ਸਿੱਖ ਜਾਇਬ ਕਰਦੇ ਸੋ ਸੋਬਿਤ ਕਰਾਂਗੇ ਮੈਂ ਦੇਸ਼ ਦੇਤੀਆਂ ਸੰਗਤਾਂ ਕੇ ਇਹ ਵੀ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਬਣਵਾ ਕੇ ਆਪਣੇ ਆਪਣੇ ਗੁਰਦੁਆਰਾ ਸਾਹਿਬਾਂ ਲਈ ਨਗਰ ਕੀਰਤਨਾਂ ਲਈ ਬਣਵਾ ਕੇ ਰੱਖੇ ਜਾਣ ਤਾਂ ਕਿ ਨਾਲ ਇਤਿਹਾਸ ਹੈ ਜਿਹੜਾ ਉਹਦੇ ਨਾਲ ਸਿੱਖ ਪੀੜੀ ਜੁੜੇ